ਹਾਂਜੀ, ਮੇਰੇ ਸਤਿਕਾਰਯੋਗ ਕਿਸਾਨ ਵੀਰਾਂ ਨੂੰ ਮੈਂ ਦੱਸ ਦੇਵਾਂ ਕਿ ਨੱਕਾ ਕਿਵੇਂ ਲੱਗਦਾ। ਇਸ ਤਰ੍ਹਾਂ ਇਹ ਨੱਕਾ ਖਾਲ ਬਣਾ ਕੇ ਲਾਇਆ ਜਾਂਦਾ। ਇਹਨੇ ਇੱਥੋਂ ਇਹਦਾ ਘੱਟੋ ਘੱਟ 10-12 ਇੰਚ ਦਾ ਟੇਪਰ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਇਹ ਢੱਕਣ ਪਿਆ ਇਹਦਾ, ਤੇ ਤੁਸੀਂ ਇਸ ਦੇ ਢੱਕਣ ਇਸ ਤਰ੍ਹਾਂ ਇਹਦੇ ਵਿੱਚ ਲੱਗ ਜਾਂਦਾ, ਇਸ ਤਰ੍ਹਾਂ ਇਹ ਫਿੱਟ ਹੋ ਜਾਂਦਾ। ਤੁਸੀਂ ਵੇਖ ਰਹੇ ਹੋ, ਇਹ ਹੈਗਾ 1 ਫੁੱਟ ਦਾ ਨੱਕਾ, ਜਿਹੜਾ ਤੁਹਾਡੀਆਂ ਦੋ ਮੋਟਰਾਂ ਦਾ, ਇੱਕ ਮੋਟਰ ਦਾ ਪਾਣੀ ਵਧੀਆ ਕੱਢੂਗਾ। ਇਹ ਸਾਰੀ ਫੁੱਟ ਵਾਲਿਆਂ ਦੀ ਲਾਈਨ ਆ ਗਈ ਜਿਹੜੀ ਤੁਸੀਂ ਵੇਖ ਰਹੇ ਹੋ। ਇਸ ਦੇ ਨਾਲ 15 ਬਾਈ 15 ਦਾ ਆ ਗਿਆ 1.25 ਫੁੱਟ ਵਾਲਾ, ਇਹ ਵੀ 1.25 ਫੁੱਟ ਵਾਲੇ ਆ ਗਏ ਸਾਰਾ ਸਟਾਕ। ਉਸ ਤੋਂ ਬਾਅਦ 18 ਬਾਈ 18 ਦੀ ਆ ਗਈ ਲਾਈਨ ਜਿਹੜੀ ਤੁਸੀਂ ਵੇਖ ਰਹੇ ਹੋ, ਇਹ ਵੀ 18 ਬਾਈ 18 ਦੀ ਲਾਈਨ ਆ ਸਾਰੀ ਜਿਹੜੀ ਤੁਸੀਂ ਵੇਖ ਰਹੇ ਹੋ। ਇਹਦੇ ਨਾਲ ਆ ਗਈ 20 18, ਇਹ 20 18 ਦੇ ਨੱਕੇ ਆ ਗਏ, ਇਹ ਵੀ ਸਾਰੇ 20 18 ਦੇ ਆ ਗਏ। ਇਹ 22 18 ਦੀ ਲਾਈਨ ਆ ਗਈ ਸਾਰੀ, ਇਹ ਵੀ 22 18 ਦੀ ਆ ਗਈ, ਕਿਉਂਕਿ 22 18 ਤੱਕ ਲੈ ਕੇ 1 ਫੁੱਟ ਤੋਂ ਸਭ ਤੋਂ ਵੱਧ ਨੱਕੇ ਵਿਕਦੇ ਆ, ਕਿਉਂਕਿ ਇਹ ਨੱਕੇ ਨਾ ਵੱਡੇ ਆ ਨਾ ਬਾਹਲੇ ਛੋਟੇ ਆ। ਉਸ ਤੋਂ ਅਗਲਾ ਸਾਈਜ਼ ਜਿਹੜਾ ਆ ਗਿਆ, ਇਹ ਹੈਗਾ 24 20 ਦਾ, ਜਿਹੜਾ ਤੁਸੀਂ ਵੇਖ ਰਹੇ ਹੋ, ਇਹ 2 ਫੁੱਟ ਦਾ, ਇਹਦੀ ਇਸ ਤਰ੍ਹਾਂ 2 ਫੁੱਟ, ਉਸ ਤੋਂ ਬਾਅਦ 20 ਇੰਚ ਉਚਾਈ ਹੈ। ਇਹਦੇ ਨਾਲ ਆ ਗਿਆ 26 20 ਨੱਕਾ। ਉਸ ਤੋਂ ਬਾਅਦ ਆ ਗਿਆ ਇੱਕ 26 16 ਨੱਕਾ। ਜਿਹੜਾ 26 16, ਇਹ ਕੱਚੇ ਖਾਲਾਂ ਦੇ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੈ, ਕਿਉਂਕਿ ਇਹ ਨੱਕਾ ਚੌੜਾ ਜ਼ਿਆਦਾ, ਉੱਚਾ ਘੱਟ ਆ। ਉਸ ਤੋਂ ਬਾਅਦ ਤੁਹਾਨੂੰ ਕੱਲੇ ਕੱਲੇ ਕਿਆਰੇ ਦੇ ਵਿੱਚ ਜਿਵੇਂ ਅਸੀਂ ਪਾਈਪਾਂ ਦੱਬਦੇ ਹਾਂ ਖੇਤਾਂ ਦੇ ਵਿੱਚ, ਇਹ ਨੱਕਾ ਅਸੀਂ ਨਵਾਂ ਤਿਆਰ ਕੀਤਾ। ਜਿਹੜੇ ਤੁਸੀਂ ਇੱਧਰ ਵੀ ਸਪੋਰਟ ਵੇਖ ਸਕਦੇ ਹੋ 6 ਇੰਚ ਦੀ, ਉੱਧਰ ਵੀ ਸਪੋਰਟ ਲੱਗੀ ਹੋਈ, ਵਜ਼ਨ ਬਹੁਤ ਜ਼ਿਆਦਾ। ਇਹ ਨੱਕਾ ਵੀ ਤੁਹਾਡੇ ਕੱਲੇ ਕੱਲੇ ਕਿਆਰੇ 'ਚ ਦੱਬਿਆ ਜਾ ਸਕਦਾ, ਤੁਸੀਂ ਜਿੱਥੇ ਮਰਜ਼ੀ ਲਾ ਸਕਦੇ ਹੋ, ਕੋਈ ਮਿਸਤਰੀ ਦੀ ਲੋੜ ਨਹੀਂ, ਕੋਈ ਇੱਟਾਂ ਦੀ ਲੋੜ ਨਹੀਂ। ਇਹ ਨੱਕਾ ਵੀ ਬਹੁਤ ਹੀ ਸੋਹਣਾ ਨੱਕਾ, ਕਾਮਯਾਬ ਹੈ, ਬਹੁਤ ਸਾਲਾਂ ਤੋਂ ਚੱਲ ਰਿਹਾ। ਉਸ ਤੋਂ ਬਾਅਦ ਇਹ ਇੱਕ ਅਸੀਂ ਕਿਸੇ ਪਿੰਡ ਬਣਾ ਕੇ ਦਿੱਤਾ ਸੀਗਾ ਨੱਕਾ। ਨਹੀਂ, ਅਸੀਂ ਫਰਮਾ ਬਣਾਉਂਦੇ ਨਹੀਂ, ਉਸੇ ਪਿੰਡ ਨੂੰ ਬਣਾ ਕੇ ਦਿੰਦੇ ਹਾਂ। ਸੱਦਾ ਸਿੰਘ ਵਾਲੇ ਨੱਕਾ ਲੱਗਦਾ ਉੱਥੇ, 200-300 ਨੱਕਾ ਬਣਾਇਆ ਸੀ, ਜਦੋਂ ਖਾਲ ਬਣਾਇਆ ਸੀਗਾ ਉਦੋਂ ਲੱਗਾ ਸੀ 26 ਬਾਈ 26 ਦਾ, ਚਾਰ ਚੁਫੇਰਾ ਬਹੁਤ ਵੱਡਾ ਨੱਕਾ। ਕਿਉਂਕਿ ਨੱਕਾ ਕਿੱਡਾ ਵੀ ਹੋਵੇ ਪਰ ਮਿਸਤਰੀ ਬਣਾਉਣ ਵਾਲਾ ਇਮਾਨਦਾਰ ਹੋਵੇ, ਨੱਕਾ ਓਡਾ ਵੀ ਖੜ੍ਹ ਜਾਂਦਾ, ਕਿਉਂਕਿ ਵੱਡੇ ਵੱਡੇ ਓਵਰ ਬ੍ਰਿਜ ਬਣਾਏ ਹੋਏ ਸੀਮੈਂਟ ਨਾਲ, ਗੱਡੀਆਂ ਕਾਰਾਂ ਲੰਘ ਰਹੀਆਂ ਹਨਾ। ਇਸ ਕਰਕੇ ਨੱਕੇ ਤੋਂ ਕੁਝ ਮਿਸਤਰੀਆਂ ਨੇ ਮਨ੍ਹਾ ਕਰਤਾ ਸੀ ਵੱਡਾ ਹੈ, ਪਰ ਮੈਂ ਬਣਾ ਕੇ ਦਿੱਤਾ। ਇਹ ਸਾਡੇ ਕੋਲ ਪ੍ਰੋਪਰ ਸਾਈਜ਼ ਚੱਲਦਾ ਜਿਹੜਾ ਤੁਸੀਂ ਵੇਖ ਰਹੇ ਹੋ, ਇਹ 29 20 ਦਾ। ਇਹਦਾ ਜਿਹੜਾ ਫਰੇਮ ਹੈ ਇੱਥੋਂ ਲੈ ਕੇ ਇੱਥੋਂ ਤੱਕ ਦਾ 35 ਇੰਚ ਦਾ। ਉਸ ਤੋਂ ਬਾਅਦ ਦੂਸਰਾ ਮੈਂ ਦਿਖਾਵਾਂ, ਇਹਦੇ ਲਾਈਨ ਹੈਗੀ ਜਿਹੜੀ ਪਿਛਲੀ ਲਾਈਨ ਹੈਗੀ, ਇਹ 31 18 ਦੀ ਹੈ ਜਿਹੜੀ ਤੁਸੀਂ ਵੇਖ ਰਹੇ ਹੋ, 31 18 ਦੇ ਸਾਰੇ ਨੱਕੇ। ਉਸ ਤੋਂ ਬਾਅਦ ਅਗਲਾ ਜਿਹੜਾ ਸਾਈਜ਼ ਆ ਗਿਆ 32 20 ਦਾ, ਇਹ ਪੂਰੇ ਵੱਡੇ ਨੱਕਿਆਂ 'ਚ ਆ ਗਏ। ਉਸ ਤੋਂ ਬਾਅਦ ਇਹ 35 ਸਾਈਜ਼, 35 20 ਦਾ, ਇਹਦਾ ਹੈਗਾ ਸਾਡੇ ਕੋਲ 42 ਇੰਚ ਫਰੇਮ ਦਾ, ਇੱਥੋਂ ਲੈ ਕੇ ਇੱਥੋਂ ਤੱਕ ਇਹਦਾ 42 ਇੰਚ ਫਰੇਮ ਹੁੰਦਾ। ਇਹ ਸਭ ਤੋਂ ਵੱਡਾ ਨੱਕਾ ਹੈ, ਜੇਕਰ ਕਿਸੇ ਵੀ ਕਿਸਾਨ ਨੂੰ ਚਾਹੀਦਾ ਹੋਵੇ। ਇਹ ਮੋਗੇ ਵਾਲਾ ਨੱਕਾ ਗਾ। ਇਹ ਸਾਡੇ ਕੋਲ ਸਭ ਤੋਂ ਵੱਡਾ, ਲਾਸਟ ਤੇ ਸਭ ਤੋਂ ਵੱਡਾ ਨੱਕਾ ਹੈ, ਫੁੱਟ ਤੇ ਤੋਂ ਲੈ ਕੇ ਇਹ ਨੱਕਾ ਸਾਡੇ ਕੋਲ 3 ਫੁੱਟ ਤੱਕ ਸਭ ਤੋਂ ਵੱਡਾ। ਉਸ ਤੋਂ ਬਾਅਦ 28 18 ਆ ਗਿਆ। ਇਹ ਵੀ ਕੱਚੇ ਖਾਲ ਦੇ ਵਿੱਚ ਨੱਕਾ ਬਹੁਤ ਜ਼ਿਆਦਾ ਕਾਮਯਾਬ ਹੈ। ਇਹ ਬਹੁਤ ਸਾਰੇ ਵੀਰ ਲਾਉਂਦੇ ਰਹਿੰਦੇ ਆ, ਕਿਉਂਕਿ ਵੱਡੇ ਨੱਕੇ ਅਸੀਂ ਥੋੜ੍ਹੇ ਜਿਹੇ ਘੱਟ ਬਣਾਉਂਦੇ ਆ, ਵਿਕਦੇ ਵੱਡੇ ਬਹੁਤ ਆ, ਪਰ ਅਸੀਂ ਨਹੀਂ ਕਿਸੇ ਨੂੰ ਕਹਿੰਦੇ ਵੱਡਾ ਨੱਕਾ ਲਾਓ, ਕਿਉਂਕਿ ਢੱਕਣ ਚੱਕਣਾ ਬੜਾ ਔਖਾ। ਇਹ ਸਾਡੇ ਕੋਲ ਸਭ ਤੋਂ ਵੱਧ ਵਿਕਦੇ ਆ 22 18, 20 18, ਇਹ ਸਾਰੇ ਨੱਕੇ। ਉਸ ਤੋਂ ਬਾਅਦ ਸਾਡੇ ਕੋਲ ਆ ਗਏ ਨਿਸ਼ਾਨਦੇਹੀ ਵਾਲੇ ਖੰਭੇ, ਜਿਵੇਂ ਤੁਸੀਂ ਵੇਖ ਰਹੇ ਹੋ ਵੱਟਾਂ ਦੇ ਵਿੱਚ ਲਾਉਣ ਵਾਲੇ ਉੱਚੇ ਨੀਵੇਂ ਵਾਹਣਾਂ ਦੇ ਵਿੱਚ। ਇਹ ਜਿਵੇਂ ਜੇ ਤੁਹਾਡਾ ਵਾਹਣ 1-1.5 ਫੁੱਟ ਉੱਚਾ ਤਾਂ ਤੁਸੀਂ 3 ਫੁੱਟ ਦਾ ਲਾਓ। ਉਸ ਤੋਂ ਅਗਲਾ ਹੈਗਾ 2 ਫੁੱਟ ਵਾਲਾ। ਜੇ ਤੁਹਾਡਾ ਵਾਹਣ ਬਿਲਕੁਲ ਪੱਧਰ ਆ ਤਾਂ ਤੁਸੀਂ 2 ਫੁੱਟ ਵਾਲਾ ਖੰਭਾ ਵੀ ਤੁਹਾਨੂੰ ਕੰਮ ਕਰ ਜੂਗਾ। 2 ਫੁੱਟ ਵਾਲਾ ਖੰਭਾ ਵੀ ਬਹੁਤ ਆ, 2 ਫੁੱਟ ਵਾਲੇ ਖੰਭਾ ਤੁਸੀਂ ਲਾ ਸਕਦੇ ਹੋ। ਉਸ ਤੋਂ ਬਾਅਦ ਇਹ ਸਾਡਾ ਜਿਹੜੀ ਲੋਕੇਸ਼ਨ ਹੈ, ਇੱਧਰ ਹੈਗੀ ਹੈ ਮਾਨਸਾ, ਇੱਧਰ ਹੈਗਾ ਬਠਿੰਡਾ। ਬਠਿੰਡਾ ਮਾਨਸਾ ਬਿਲਕੁਲ ਰੋਡ ਦੇ ਉੱਤੇ ਸਾਡੀ ਦੁਕਾਨ ਹੈ, ਜਿਹਦਾ ਨਾਂ ਹੈਗਾ Rathi kala kendar। ਕਿਉਂਕਿ ਤੁਹਾਡੇ ਵੀਰ ਨੇ ਬਹੁਤ ਸਾਰੀ ਮਿਹਨਤ ਨਾਲ ਇਹ ਇੱਥੋਂ ਤੱਕ ਨਾਂ ਲੈ ਕੇ ਆਂਦਾ। ਐਨਕ ਨੱਕਾ ਲਾਓ, ਪਾਣੀ ਬਚਾਓ, ਇਹ ਸਾਡਾ ਹਰ ਇੱਕ ਕਿਸਾਨ ਨੂੰ ਨਾਅਰਾ ਹੈ, ਤਾਂ ਜੋ ਕਿ ਐਨਕ ਨੱਕਾ ਲਾਓਗੇ ਤਾਂ ਪਾਣੀ ਬਚ ਜਾਣਾ। ਇਹ ਸਾਡੀ ਸ਼ਾਪ ਆ, ਇੱਧਰ ਅਸੀਂ ਪਿੱਛੇ ਨੱਕੇ ਤਿਆਰ ਕਰਦੇ ਹਾਂ। ਹੁਣ ਅਸੀਂ ਸੀਜ਼ਨ ਕਰਕੇ ਇੱਧਰ ਵੀ ਨੱਕੇ ਬਣਾਉਣ ਨੂੰ ਜਗ੍ਹਾ ਬਣਾ ਰਹੇ ਹਾਂ, ਕਿਉਂਕਿ ਨੱਕਾ ਸਾਡੇ ਕੋਲ ਬਹੁਤ ਪੁਰਾਣਾ, 16 ਸਾਲ ਸਾਡਾ ਪੁਰਾਣਾ ਕੰਮ ਹੈ ਨੱਕਿਆਂ ਦਾ। ਤੁਸੀਂ ਇੱਕ ਵਾਰੀ ਸਾਡੇ ਨੱਕੇ ਲਿਜਾ ਕੇ ਜ਼ਰੂਰ ਵੇਖੋ, ਲਾ ਕੇ ਵੇਖੋ, ਇੱਕ ਬੂੰਦ ਵੀ ਪਾਣੀ ਲੀਕ ਨਹੀਂ ਕਰਦੇ। ਤੁਹਾਡਾ ਆਪਣਾ ਰਾਠੀ ਵੀਰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਤੁਹਾਡਾ ਆਪਣਾ ਰਾਠੀ ਵੀਰ।